ਵਾਇਪਰ ਦੀ ਕੀ ਫਤ ਹੈ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਜੋ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਉਸ ਨੂੰ ਪੁੱਛਿਆ ਜਿਹੜਾ ਗੁਰੂ ਘਰ ਵੜ ਕੇ ਕਹਿੰਦਾ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਆਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਮੇਰੇ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਚਲ ਜਾ ਆ ਕਿ ਉਹਨੇ ਜਲ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕ ਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਜਰੂਰ ਕੋਕ ਨਹੀਂ ਹੋਇਆ ਚਲ ਜਿਆ ਨਹੀਂ ਕੀਆ ਮੈਂ ਉੱਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗਾਹ ਚਲ ਗਿਆ ਇਹਨਾਂ ਮੈਨੂੰ ਉਹਨਾਂ ਦਾ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਵੀ ਤੇਰਾ ਇਹਨਾਂ ਨਾਲ ਰਾਹ ਚ ਇੰਕਾਊਂਟਰ ਕਰਨਾ ਇੱਕ ਐਮਐਲਏ ਨੂੰ ਫੜਵਾ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 450 ਪੁਲਿਸ ਵਾਲਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਲੋਕਾਂ ਨੇ ਵਾਕਿਆ ਭੱਜ ਗਿਆ ਉਹਨਾਂ ਕੋਲ ਚਲਾਤਾ ਜਵੇ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਪਿਆ ਤਿੰਨ ਪਿਸਤੌਲ ਫੜੇਗਾ ਤੇ ਬੱਚਾ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਅਸੀਂ ਕੋ ਗੋਲੀ ਚਲਾਈਏ ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਭਾੜੇ ਸਭ ਤੋਂ ਵੱਧ ਕਦਰ ਕਰਦਾ ਰਿਆਂ ਪੁਲਿਸ ਵਾਲਾਂ ਦੀ ਪਰ ਤੁਸੀਂ ਇੱਕ ਕੱਟ ਕੱਟ ਗਿਆ ਹਰ ਕੱਟਾਂ ਤੇ ਆਏ ਹੋ ਇੱਕ ਨਾ ਕਰੋ ਕੋਈ ਫੈਸਲਾ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਦੇ ਨਾਲ ਤੋਂ ਭੱਜਣਾ ਐਮਐਲਏ ਜਾਗਜੋ ਸੀਐਮਐਲਏ ਜਾਗਣਾ ਨੂੰ ਬੋਲੀ ਹੋ ਚੁੱਕਾ ਆਹ ਸ੍ਰੀ ਵਾਹਿਗੁਰੂ ਦੀ ਕਿਰਪਾ ਤੇ ਇੱਕ ਮੈਂ ਇਨਫਾਰਮੇਸ਼ਨ ਤੁਹਾਨੂੰ ਹੋਰ ਦੇਣੀ ਹੈ ਅੱਜ ਕੱਲ ਵਿਕਰਮ ਬਰਾੜ ਵੀ ਜਿਹੜੇ ਕਾਉਂਟਰ ਸਪੈਸ਼ਲਿਸਟ ਨੇ ਮੇਰੇ ਭਰਾ ਉਹਨਾਂ ਨੂੰ ਵੀ ਮੇਰੇ ਪਿੱਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਨਾਲ ਵੀ ਜਿਹੜੇ ਅਨਕੰਟਰ ਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇ ਆ ਉਹ ਵੀ ਕਰਨਾਲ ਬੈਠੇ ਆ ਕੱਲ ਦੇ ਤੇ ਇਹ ਜਿਹੜੀ ਸਟਾਰ ਆ ਇਹ ਬਿਲਕੁਲ ਜਿਹੜਾ ਦਿੱਲੀ ਵਾਲੇ ਵਰਕ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪੋ ਜਿਹੜਾ ਕਿੱਡੀ ਗੱਦਿਆ ਕੀ ਤੁਹਾਨੂੰ ਕੋ ਖਾ ਚੱਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾ ਲਓ ਚੰਗੇ ਰਹੋਗੇ ਮੈਨੂੰ ਕੋਈ ਫਰਕ ਨਹੀਂ ਮੈਨੂੰ ਕੋ ਗੱਲ ਇਹਨਾਂ ਨੂੰ ਮਿਰਰ ਕੇ ਪਿਲਾਉ ਹੋ ਗਰਮੀ ਜੰਗ ਜੰਗ ਹੋਰ ਚੱਲ ਜਾਗੇ ਪਰ ਇਹ ਜਿਹੜੀ ਹਰਕਤਾਂ ਤੇ ਆਏ ਆ ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਵੱਡੇ ਵੱਡੇ ਬਦਾਲੀਆਂ ਤੁਸੀਂ ਕਰੇ ਤੇ ਦਿੱਲੀ ਵਾਲਾ ਜਿਹੜਾ ਏ ਲਾਲਾ ਜੀ ਸਾਨੂੰ ਕੀ ਦਵਾ ਲੂਗਾ ਇਹ ਕਰਕੇ ਉઠੋ ਜ਼ਮੀਰ ਜਗਾਓ ਬਾਈ ਬਲੀ ਕਾ ਖਾਲਸਾ ਬਾਈ ਬਲੀ ਕੀ ਫਤਹ